Hello
Amrit, ਕੀ ਹਾਲ ਹੈ?
ਹਾਂ ਪ੍ਰੀਤ, ਮੈਂ ਠੀਕ ਹੈ, ਤੂੰ ਦੱਸ ਤੂੰ ਕਿਵੇਂ ਹੈ?
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਹਾਂ ਦੱਸ ਪ੍ਰੀਤ, ਕੀ ਗੱਲ ਕਰਨੀ ਹੈ? ਕੀ ਕੋਈ ਪ੍ਰੋਬਲਮ ਹੈ?
ਪ੍ਰੋਬਲਮ ਤਾਂ ਨਹੀਂ, ਪਰ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਤੇਰੇ ਹਸਬੰਡ ਦੇ ਆਫਿਸ ਵਿੱਚ ਦੀਪ ਜੋ ਕੰਮ ਕਰਦਾ ਹੈ ਨਾ,
ਹਾਂ, ਮੈਂ ਜਾਣਦੀ ਹਾਂ ਦੀਪ ਨੂੰ, ਬਹੁਤ ਚੰਗਾ ਮੁੰਡਾ ਹੈ।
ਸਾਡੇ ਵਿਆਹ ਦੀ ਗੱਲ ਚੱਲ ਰਹੀ ਹੈ। ਅਸੀਂ ਇੱਕ ਦੂਜੇ ਨੂੰ ਪਸੰਦ ਵੀ ਕਰਦੇ ਹਾਂ।
ਹਾਂ, ਬਹੁਤ ਵਧੀਆ ਗੱਲ ਹੈ, ਤੁਸੀਂ ਦੋਨੇ ਵਿਆਹ ਕਰਨਾ ਚਾਹੁੰਦੇ ਹੋ, ਇਹਦੇ ਵਿੱਚ ਕੀ ਪ੍ਰੋਬਲਮ ਹੈ?
ਚੰਗੀ ਗੱਲ ਤਾਂ ਹੈ, ਪਰ ਉਹਦੇ ਘਰ ਵਾਲੇ ਦਾਜ ਦੀ ਮੰਗ ਕਰ ਰਹੇ ਨੇ।
ਦਾਜ?
ਹਾਂ।
ਪਰ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਦਾਜ ਦੀ ਕੌਣ ਮੰਗ ਕਰਦਾ ਹੈ? ਉਹਦੇ ਘਰ ਵਾਲੇ ਕੀ ਮੰਗਤੇ ਆ?
ਪਤਾ ਨਹੀਂ ਅੰਮ੍ਰਿਤ, ਸਭ ਗੱਲ ਇੱਥੇ ਆ ਕੇ ਅਟਕ ਗਈ ਹੈ। ਮੇਰੇ ਪਾਪਾ ਤਾਂ ਕਹਿ ਰਹੇ ਹੈ ਕਿ ਮੈਂ ਆਪਣੀ ਧੀ ਨੂੰ ਪੜ੍ਹਾਇਆ ਲਿਖਾਇਆ, ਇਸ ਕਾਬਿਲ ਬਣਾਇਆ ਹੈ, ਮੈਂ ਚੰਗੀ ਜੌਬ ਤੇ ਆ ਅਤੇ ਮੇਰਾ ਚੰਗਾ ਪੈਕੇਜ ਹੈ। ਵਿਆਹ ਤੋਂ ਬਾਅਦ ਮੇਰੇ ਪੈਸੇ ਕਿੱਥੇ ਜਾਣਗੇ? ਉਹਨਾਂ ਦੇ ਘਰ ਹੀ ਤਾਂ ਜਾਣਗੇ। ਮੇਰੇ ਪਾਪਾ ਕਹਿੰਦੇ ਨੇ ਕਿ ਅਸੀਂ ਦਾਜ ਨਹੀਂ ਦੇਣਾ।
ਸਹੀ ਤਾਂ ਕਹਿ ਰਹੇ ਅੰਕਲ, ਦਾਜ ਦੇਣਾ ਵੀ ਨਹੀਂ ਚਾਹੀਦਾ। ਇਹਨਾਂ ਲੋਕਾਂ ਨੂੰ ਨਹੀਂ ਪਤਾ ਅੱਜ ਦੇ ਜ਼ਮਾਨੇ ਵਿੱਚ ਦਾਜ ਦੇਣਾ ਤੇ ਲੈਣਾ ਗੈਰ ਕਾਨੂੰਨੀ ਆ। ਤੂੰ ਕਹੇ ਤਾਂ ਆਪਾਂ ਕੰਪਲੇਨ।
ਨਹੀਂ ਨਹੀਂ, ਕੰਪਲੇਂਟ ਨਹੀਂ ਕਰਨੀ।
ਤੈਨੂੰ ਪਤਾ ਹੈ, ਇਸ ਮਾਮਲੇ ਵਿੱਚ ਮੈਂ ਬਹੁਤ ਲੱਕੀ ਨਿਕਲੀ ਆ।
ਉਹ ਕਿਵੇਂ ਅੰਮ੍ਰਿਤ?
ਨਾ ਨਾਜ਼ ਤੇ ਨਾ ਉਹਨਾਂ ਦੇ ਘਰ ਵਾਲਿਆਂ ਨੇ ਕਦੇ ਕੋਈ ਚੀਜ਼ ਦੀ ਮੰਗ ਨਹੀਂ ਕੀਤੀ। ਨਾਜ਼ ਤਾਂ ਖੁਦ ਦਾਜ ਦੇ ਖਿਲਾਫ ਹੈ। ਉਹ ਤਾਂ ਇੰਨੇ ਚੰਗੇ ਆ, ਕੀ ਦੱਸਾਂ ਤੈਨੂੰ ਉਹਨਾਂ ਬਾਰੇ।
ਕੀ ਗੱਲ ਹੈ ਵੀ ਮੇਰੀ ਬੜੀ ਤਾਰੀਫ ਹੋ ਰਹੀ ਹੈ?
ਤੁਸੀਂ ਆ ਗਏ, ਤੁਸੀਂ ਬਹੁਤ ਵਧੀਆ ਟਾਈਮ ਤੇ ਆਏ ਹੋ। ਚੰਗਾ ਪ੍ਰੀਤ, ਮੈਂ ਇਹਨਾਂ ਨਾਲ ਕਰਦੀ ਹਾਂ ਦੀਪ ਬਾਰੇ ਗੱਲ, ਇਹ ਦੀਪ ਨੂੰ ਸਮਝਾਉਣਗੇ। ਤੁਸੀਂ ਮੇਰੀ ਪ੍ਰੀਤ ਫਰੈਂਡ ਨੂੰ ਤਾਂ ਜਾਣਦੇ ਹੋ।
ਹਾਂ, ਪ੍ਰੀਤ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ।
ਉਹਨੇ ਇੱਕ ਛੋਟੀ ਜਿਹੀ ਪ੍ਰੋਬਲਮ ਵਿੱਚ ਫਸ ਗਈ ਹੈ।
ਕਿਹੜੀ ਪ੍ਰੋਬਲਮ 'ਚ ਫਸ ਗਈ ਉਹ?
ਤੁਹਾਡੇ ਆਫਿਸ ਦੇ ਵਿੱਚ ਦੀਪ ਨਹੀਂ ਜਿਹੜਾ ਤੁਹਾਡੇ ਨਾਲ ਕੰਮ ਕਰਦਾ ਹੈ?
ਹਾਂ, ਬਹੁਤ ਵਧੀਆ ਮੁੰਡਾ ਯਾਰ ਉਹ। ਕੀ ਗੱਲ ਹੋ ਗਈ?
ਮੇਰੀ ਫਰੈਂਡ ਪ੍ਰੀਤ ਦੀਪ ਨੂੰ ਪਿਆਰ ਕਰਦੀ ਹੈ ਤੇ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ।
ਅੱਛਾ, ਜਿਹਦੇ ਨਾਲ ਪਿਆਰ ਕਰਦੀ ਉਹਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ ਹੈ? ਇਹ ਤਾਂ ਮਾੜੀ ਗੱਲ ਹੈ ਯਾਰ, ਬਹੁਤ ਗਲਤ ਗੱਲ ਹੈ ਇਹ। ਜਿਹਦੇ ਨਾਲ ਪਿਆਰ ਕਰਦੀ ਹੋਈ ਉਹਦੇ ਨਾਲ ਵਿਆਹ ਥੋੜਾ ਕਰਵਾਈਦਾ। ਚੱਲ ਠੀਕ ਹੈ, ਠੀਕ ਹੈ, ਸੌਰੀ ਸੌਰੀ ਸੌਰੀ।
ਦੀਪ ਦੇ ਘਰ ਵਾਲੇ ਪ੍ਰੀਤ ਦੇ ਘਰ ਵਾਲੇ ਤੋਂ ਦਾਜ ਦੀ ਮੰਗ ਕਰ ਰਹੇ ਹੈ।
ਹੂੰ, ਇਹ ਤਾਂ ਬਹੁਤ ਗਲਤ ਗੱਲ ਹੈ ਯਾਰ।
ਪ੍ਰੀਤ ਦੇ ਘਰ ਵਾਲੇ ਨੇ ਦਾਜ ਦੇਣ ਤੋਂ ਸਾਫ਼ ਮਨਾ ਕਰਤਾ ਹੈ।
ਬਿਲਕੁਲ ਸਹੀ ਕੀਤਾ ਉਹਨਾਂ ਨੇ।
ਉਹੀ ਤਾਂ, ਤੁਸੀਂ ਦੀਪ ਨਾਲ ਗੱਲ ਕਰੋ ਤੇ ਉਹਨੂੰ ਸਮਝਾਓ।
ਯਾਰ ਮੈਂ ਕੀ ਸਮਝਾਉਂਗਾ ਉਹਨੂੰ, ਹੈਂ?
ਨਾਜ਼ ਤੁਸੀਂ ਬਹੁਤ ਵਧੀਆ ਸਮਝਾਉਂਦੇ ਹੋ, ਇੱਕ ਵਾਰੀ ਗੱਲ ਕਰਕੇ ਤੇ ਦੇਖੋ ਉਹਦੇ ਨਾਲ ਪਲੀਜ਼, ਕੀ ਪਤਾ ਤੁਹਾਡੇ ਸਮਝਾਉਣ ਨਾਲ ਸਾਰਾ ਕੁਝ ਠੀਕ ਹੋ ਜਾਵੇ।
ਠੀਕ ਹੈ ਬਈ, ਜੇ ਤੂੰ ਕਹਿਣੀ ਹੈ ਮੈਂ ਚੰਗਾ ਸਮਝਾਉਣਾ ਤਾਂ ਮੈਂ ਗੱਲ ਕਰਕੇ ਦੇਖ ਲੂੰਗਾ, ਜੇ ਮੰਨ ਗਿਆ ਤਾਂ ਠੀਕ ਹੈ। ਠੀਕ ਹੈ ਹੁਣ।
ਅੰਮ੍ਰਿਤ, ਉਹ ਅੰਮ੍ਰਿਤ।
ਕੀ ਹੋਇਆ ਜੀ?
ਯਾਰ ਅੱਜ ਐਤਵਾਰ ਹੈ ਯਾਰ, ਛੁੱਟੀ ਵਾਲਾ ਦਿਨ ਹੈ, ਤੇ ਚਾਹ ਚੂ ਬਣਾ ਲਿਆ, ਕੁਝ ਖਾਣ ਨੂੰ ਨਾਲ ਲਿਆ।
ਬਸ ਮੈਨੂੰ ਪੰਜ ਮਿੰਟ ਦੇ ਦਿਓ, ਮੰਮੀ ਨਾਲ ਇੰਪੋਰਟੈਂਟ ਗੱਲ ਚੱਲਦੀ ਪਈ ਹੈ। ਬਸ ਪੰਜ ਮਿੰਟ, ਪੰਜਾਂ ਮਿੰਟਾਂ ਬਾਅਦ ਤੁਹਾਡੇ ਲਈ ਲੈ ਕੇ। ਹੈਲੋ, ਹਾਂਜੀ ਮੰਮੀ, ਕੀ ਕਹਿ ਰਹੇ ਹੋ? ਸੱਚੀ ਵੀਰੇ ਨੂੰ ਕੁੜੀ ਵਾਲੇ ਦੇਖ ਕੇ ਪਸੰਦ ਕਰ ਗਏ? ਅੱਛਾ, ਤੁਸੀਂ ਉਹਨਾਂ ਨੂੰ ਦੱਸਤਾ ਕਿ ਉਹਨਾਂ ਨੇ ਆਪਣੀ ਕੁੜੀ ਨੂੰ ਕੀ ਕੀ ਦੇਣਾ ਹੈ? ਮੰਮੀ, ਇਹਨੂੰ ਦਾਜ ਕੋਈ ਕਹਿੰਦੇ ਆ, ਇਹਨੂੰ ਗਿਫਟ ਕਹਿੰਦੇ ਆ, ਗਿਫਟ ਦੇਣੇ ਆ। ਓਹੋ ਮੰਮੀ, ਇੰਨਾ ਤਾਂ ਹਰੇਕ ਪਿਓ ਆਪਣੀ ਧੀ ਲਈ ਕਰਦਾ ਹੈ ਨਾ। ਆਪਾਂ ਮੰਗਤੇ ਕੋਈ ਹੈ ਜੋ ਇੱਕ ਇੱਕ ਚੀਜ਼ ਇਹਨਾਂ ਤੋਂ ਮੰਗਾਂਗੇ? ਫਰਿੱਜ, ਏਸੀ, ਟੀਵੀ, ਇਹ ਆਪਾਂ ਕੋਈ ਯੂਜ਼ ਕਰਨਾ ਹੈ? ਜੇ ਉਹਨਾਂ ਦੀ ਕੁੜੀ ਨੇ ਯੂਜ਼ ਕਰਨਾ ਹੈ, ਉਹੀ ਕਰੂਗੀ। ਤੁਸੀਂ ਕਰੋਗੇ ਯੂਜ਼ ਕਿ ਮੈਂ ਕਰੂੰਗੀ? ਉਹ ਆਪੇ ਹੀ ਕਰੂਗੀ ਯੂਜ਼। ਹੈਂ, ਕੀ ਕਹਿ ਰਹੇ ਹੋ? ਉਹਨਾਂ ਦਾ ਕਾਰ ਦਾ ਬਜਟ ਨਹੀਂ ਹੈਗਾ? ਨਹੀਂ, ਉਹ ਇੱਕ ਕਾਰ ਨਹੀਂ ਦੇ ਸਕਦੇ? ਉਹ ਕੀ ਨੰਗ ਹੈ? ਮੰਮੀ, ਗੱਲ ਸੁਣੋ ਮੇਰੀ, ਉਹਨਾਂ ਨੂੰ ਸਾਫ਼-ਸਾਫ਼ ਮਨਾ ਕਰ ਦਿਓ। ਇਹ ਹੁਣੇ ਇੰਨੇ ਨਾਟਕ ਕਰੀ ਜਾਂਦੇ, ਬਾਅਦ ਦੇ ਵਿੱਚ ਪਤਾ ਨਹੀਂ ਕੀ ਕੀ ਕਰਨਗੇ। ਮੰਮੀ, ਤੁਸੀਂ ਇੰਨੀ ਟੈਨਸ਼ਨ ਨਾ ਲਓ, ਮੇਰਾ ਭਰਾ ਐਸਡੀਓ ਲੱਗਿਆ, ਐਸਡੀਓ, ਸਰਕਾਰੀ ਨੌਕਰੀ ਲੱਗਿਆ ਹੈ। ਉਹਨੂੰ ਇਹੋ ਜਿਹੇ ਦਸ ਕੁੜੀਆਂ ਦੇ ਰਿਸ਼ਤੇ ਆ ਜਾਣਗੇ। ਚਲੋ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਉਹਨਾਂ ਨੂੰ ਸਾਫ਼-ਸਾਫ਼ ਮਨਾ ਕਰ ਦਿਓ। ਚਲੋ ਠੀਕ ਹੈ ਮੰਮੀ, ਮੈਂ ਫੋਨ ਰੱਖਦੀ ਹਾਂ, ਇਹਨਾਂ ਨੂੰ ਮੈਂ ਚਾਹ ਬਣਾ ਕੇ ਦੇਣੀ ਹੈ, ਕਾਫੀ ਟਾਈਮ ਦੇ ਕਹਿ ਰਹੇ ਆ, ਫਿਰ ਗੱਲ ਕਰਦੇ ਆ। ਓਕੇ।
ਇੱਕ ਮਿੰਟ, ਕੀ ਗੱਲ ਕਰਦੀ ਪਈ ਸੀ ਮੰਮੀ ਨਾਲ?
ਕੀ ਗੱਲ ਕਰਦੇ ਸੀ ਮੰਮੀ ਨਾਲ?
ਉਹੀ ਆਪਣੇ ਭਰਾ ਦੇ ਵਿਆਹ ਬਾਰੇ।
ਅੱਛਾ, ਉਹ ਵੀਰੇ ਨੂੰ ਕੱਲ ਕੁੜੀ ਵਾਲੇ ਦੇਖਣ ਆਏ ਸੀ। ਫਿਰ ਕੀ ਸੀ, ਮੰਮੀ ਪਾਪਾ ਨੇ ਦੱਸਤਾ ਵੀ ਉਹਨਾਂ ਨੂੰ ਕੀ ਕੀ ਚਾਹੀਦਾ ਹੈ। ਉਹ ਕਹਿੰਦੇ ਸਾਡਾ ਤਾਂ ਬਜਟ ਹੀ ਨਹੀਂ ਹੈਗਾ। ਤੁਹਾਡਾ ਬਜਟ ਨਹੀਂ ਹੈਗਾ, ਕਿਸੇ ਹੋਰ ਦਾ ਦਰਵਾਜ਼ਾ ਖੜਕਾਓ। ਇੱਕ ਤਾਂ ਤੁਹਾਨੂੰ ਮੁੰਡਾ ਚਾਹੀਦਾ ਸਰਕਾਰੀ ਨੌਕਰੀ ਵਾਲਾ, ਉੱਤੋਂ ਤੁਹਾਡਾ ਬਜਟ ਨਹੀਂ ਹੈਗਾ।
ਬਿਲਕੁਲ ਸਹੀ, ਮੁੰਡਾ ਵੀ ਸਰਕਾਰੀ ਨੌਕਰੀ ਲਈ ਚਾਹੀਦਾ ਤੇ ਬਜਟ ਵੀ ਹੈ ਨਹੀਂ।
ਹਾਂਜੀ, ਬਿਲਕੁਲ ਸਹੀ। ਇੱਕ ਸਕਿੰਟ, ਕੀ ਮਤਲਬ ਹੈ ਤੁਹਾਡਾ?
ਮਤਲਬ ਹੁਣੇ ਤੂੰ ਕੀ ਕਿਹਾ ਸੀਗਾ? ਤੇਰਾ ਭਰਾ ਸਰਕਾਰੀ ਨੌਕਰੀ ਲੱਗਿਆ, ਐਸਡੀਓ ਲੱਗਿਆ ਹੋਇਆ ਹੈ, ਤੇ ਉਹਨੂੰ ਦਾਜ ਲੈਣ ਦਾ ਹੱਕ ਹੋ ਗਿਆ। ਮੈਂ ਤੇ ਦੀਪ ਅਸੀਂ ਪ੍ਰਾਈਵੇਟ ਨੌਕਰੀ ਕਰਦੇ ਹਾਂ ਤੇ ਸਾਡੀ ਔਕਾਤ ਹੈ ਨਹੀਂ ਦਾਜ ਲੈਣ ਦੀ। ਇਹੀ ਗੱਲ ਹੈ। ਤੇਰਾ ਭਰਾ ਸਰਕਾਰੀ ਨੌਕਰੀ ਲੱਗਿਆ ਤੇ ਉਹ ਦਾਜ ਲੈ ਸਕਦਾ ਹੈ। ਤੇ ਤੁਸੀਂ ਲੋਕ ਇਹਨੂੰ ਕੀ ਨਾਂ ਦੇ ਰਹੇ ਹੋ? ਗਿਫਟ ਦਾ। ਮਤਲਬ ਤੂੰ ਤੇ ਤੇਰਾ ਭਰਾ ਸਰਕਾਰੀ ਨੌਕਰੀ ਦੇ ਨਾਂ ਤੇ ਦਾਜ ਲੈ ਸਕਦੇ ਆ ਤੇ ਉਹ ਗਿਫਟ ਕਹਿਲਾਉਂਦਾ ਹੈ। ਮੇਰੇ ਵਰਗੇ ਜਾਂ ਦੀਪ ਵਰਗੇ ਜੋ ਪ੍ਰਾਈਵੇਟ ਜੌਬ ਕਰਦੇ ਆ, ਜੇ ਕੁਛ ਮੰਗ ਲੈਣ ਤਾਂ ਉਹ ਦਾਜ ਕਹਾਉਂਦਾ ਹੈ। ਕਿਉਂ? ਕਿਉਂਕਿ ਅਸੀਂ ਪ੍ਰਾਈਵੇਟ ਨੌਕਰੀ ਕਰਦੇ ਆ। ਚੱਲ ਇੱਕ ਕੰਮ ਕਰਦੇ ਆ, ਤੂੰ ਆਪਣੇ ਪਾਪਾ ਨੂੰ ਫੋਨ ਲਾ ਕਿ ਸਾਡਾ ਫਰਿੱਜ ਖਰਾਬ ਹੋ ਗਿਆ, ਇੱਕ ਫਰਿੱਜ ਲਿਆ ਦਿਓ। ਆਪਣੀ ਕਾਰ ਵੀ ਪੁਰਾਣੀ ਹੋ ਗਈ ਹੈ ਨਾ, ਤੇ ਇੱਕ ਕਾਰ ਵੀ ਗਿਫਟ 'ਚ ਮੰਗ ਲੈ ਯਾਰ। ਦਾਜ ਦਾਜ ਹੀ ਹੁੰਦਾ ਹੈ, ਚਾਹੇ ਤੂੰ ਲੈ, ਚਾਹੇ ਤੇਰੇ ਦੋਸਤ ਦਾ ਬੁਆਏਫ੍ਰੈਂਡ ਲਵੇ।
ਜੇ ਤੂੰ ਦਾਜ ਦੇ ਅਗੇਂਸਟ ਆ ਨਾ, ਤੇ ਦਾਜ ਦੇ ਅਗੇਂਸਟ ਹੀ ਰਹਿ, ਤੇ ਇਹਨੂੰ ਗਿਫਟ ਦਾ ਨਾਂ ਦੇ ਕੇ ਇਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਨਾ ਕਰ। ਨਹੀਂ ਤਾਂ ਜੇ ਇਹ ਗੰਦੀ ਪ੍ਰਥਾ ਚੱਲਦੀ ਪਈ ਨਾ, ਕਦੇ ਖਤਮ ਨਹੀਂ ਹੋਣੀ ਇਹ। ਚੱਲ ਜਾ ਕੇ ਚਾਹ ਬਣਾ, ਤੇ ਗੱਲ ਸੁਣ, ਆਪਣੀ ਮੰਮੀ ਨੂੰ ਫੋਨ ਕਰ ਦੇ ਕਿ ਅਸੀਂ ਦਾਜ ਨਹੀਂ ਲੈਣਾ ਤੇ ਮੈਂ ਦਾਜ ਦੇ ਅਗੇਂਸਟ ਹਾਂ। ਤੇ ਉਹਨੇ ਇਹਨਾਂ ਦਾ ਲੈਕਚਰ ਦਿੱਤਾ ਯਾਰ ਦਾਜ ਦੇ ਖਿਲਾਫ ਤੋਂ।
ਜਾਵਾਂ ਮੈਂ ਹੁਣ?
ਹਰ ਘਰ ਤੇ ਹਰ ਬੰਦਾ ਜਦੋਂ ਦਾਜ ਨੂੰ ਮਨਾ ਕਰੂਗਾ ਤਾਂ ਹੀ ਇਹ ਗੰਦੀ ਪ੍ਰਥਾ ਖਤਮ ਹੋਊਗੀ ਸਮਾਜ ਵਿੱਚੋਂ। ਦਾਜ ਲੈਣਾ ਤੇ ਦਾਜ ਦੇਣਾ ਇੱਕ ਕਾਨੂੰਨੀ ਜੁਰਮ ਹੈ। ਬੋਲ ਦੋ ਲਾਈਨ।
ਇਹ ਸੀ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼।
ਜੋ ਸਮਾਜ ਦੇ ਵਿੱਚ ਇਹ ਗੰਦੀ ਪ੍ਰਥਾ ਚੱਲ ਰਹੀ ਹੈ ਦਾਜ ਦਹੇਜ ਵਾਲੀ, ਉਹਨੂੰ ਖਤਮ ਕਰਨ ਦੇ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਹੈ, ਤਾਂ ਜੋ ਇਹ ਗੰਦੀ ਪ੍ਰਥਾ ਸਮਾਜ ਵਿੱਚੋਂ ਸਮਾਪਤ ਹੋ ਸਕੇ।
ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।